ਹਾਂਜੀ ਮਿੱਤਰੋ, ਜੱਟ ਹੋਣੀ ਹੋ ਗਏ ਤਿਆਰ ਸ਼ਿਆਰ ਤੇ ਤਿਆਰ ਸ਼ਿਆਰ ਹੋ ਗਏ ਤੇ ਮਿੱਤਰੋ ਫੜਿਆ ਮੈਂ ਆਪਣਾ ਮੋਟਰਸਾਈਕਲ ਤੇ ਮੋਟਰਸਾਈਕਲ ਲੈ ਕੇ ਤੇ ਮੈਂ ਚਲ ਗਿਆ ਆਪਣੇ ਯਾਰ ਕੋ, ਕਿਉਂਕਿ ਯਾਰ ਮੇਰਾ ਕਹਿੰਦਾ ਵੀ ਮੈਂ ਮਿੱਤਰਾ ਜਾਣਾ ਵਾ ਬਾਹਰ ਤੇ ਮੈਨੂੰ ਚਾਹੀਦੇ ਆ ਗਰਮ ਕੱਪੜੇ, ਕਿੱਥੋਂ ਲਈਏ? ਤੇ ਮੈਂ ਕਿਹਾ ਜੇ ਮੈਨੂੰ ਕੱਪੜਿਆਂ ਦੀ ਗੱਲ ਹੁੰਦੀ ਹੈ ਤੇ ਮੇਰੇ ਦਿਮਾਗ ਦੇ ਵਿੱਚ ਸਿਰਫ ਇੱਕੋ ਹੀ ਨਾਮ ਹੁੰਦਾ ਵਾ, ਛਾਬੜਾ ਕਲੈਕਸ਼ਨ ਹੱਬ। ਮੈਂ ਕਿਹਾ ਕੱਪੜੇ ਮਿਲਣੇ ਆ ਇੱਥੋਂ ਹੀ ਵਧੀਆ। ਤੇ ਉਹਨੂੰ ਲੈ ਕੇ ਚਲ ਗਿਆ ਮਿੱਤਰੋ ਤੇ ਜਾ ਕੇ ਮੋਟਰਸਾਈਕਲ ਲਾ ਕੇ ਤੇ ਮੈਂ ਕਿਹਾ ਚੱਲ ਜਾ ਅੰਦਰ, ਜਿੱਦਾਂ ਦੇ ਮਰਜ਼ੀ ਕੱਪੜੇ ਕਹਿ ਮਿਲ ਜਾਣਗੇ। ਤੇ ਜਾ ਕੇ ਸਭ ਤੋਂ ਪਹਿਲਾਂ ਤਾਂ ਮਿੱਤਰੋ ਜੈਕਟਾਂ ਚੈੱਕ ਕੀਤੀਆਂ, ਜੈਕਟਾਂ ਵੀ ਪੂਰੀਆਂ ਓਕੇ। ਤੇ ਜੈਕਟਾਂ ਤੋਂ ਬਾਅਦ ਫਿਰ ਮਿੱਤਰੋ ਇੱਧਰ ਆ ਗਈਆਂ ਆਪਣੀਆਂ ਹੁੱਡੀਆਂ। ਜੇ ਮਿੱਤਰੋ ਤੁਹਾਨੂੰ ਕਿਸੇ ਨੂੰ ਵੀ ਗਰਮ ਕੱਪੜੇ ਚਾਹੀਦੇ ਬਾਹਰ ਜਾਣ ਵਾਸਤੇ ਤੇ ਇੱਥੋਂ ਆ ਕੇ ਤੁਸੀਂ ਲੈ ਸਕਦੇ ਜੇ। ਤੇ ਬਾਕੀ ਮਿੱਤਰੋ ਬਾਅਦ 'ਚ ਗੱਲ ਕਰ ਲਈ ਇੱਧਰ ਪਜਾਮਿਆਂ ਦੀ, ਤੇ ਪਜਾਮੇ ਵੀ ਮੈਂ ਕਹਿੰਦਾ ਪੂਰੇ ਪੂਰੇ ਬ੍ਰਾਂਡਡ ਓਕੇ ਸਿਰਾ ਮੈਂ ਕਹਿੰਦਾ। ਤੇ ਉਸ ਤੋਂ ਬਾਅਦ ਫਿਰ ਮਿੱਤਰੋ ਬਾਕੀ ਪਜਾਮਿਆਂ ਤੋਂ ਇਲਾਵਾ ਇੱਧਰ ਗੱਲ ਕਰ ਲਈਏ ਸ਼ੇਰਵਾਨੀਆਂ ਵੀ ਤੁਸੀਂ ਆਪਣੇ ਵਿਆਹ ਵਾਸਤੇ ਚਾਹੀਦੀਆਂ ਹੋਣ ਕਿਸੇ ਨੂੰ ਤੇ ਲੈ ਸਕਦੇ ਜੇ। ਤੇ ਸ਼ੇਰਵਾਨੀ ਦੇ ਨਾਲ ਨਾਲ ਮਿੱਤਰੋ ਤੁਹਾਨੂੰ ਕੋਟ ਪੈਂਟ ਵੀ ਮਿਲ ਜਾਣਗੇ ਤੇ ਫੋਰ ਪੋਕਿਟ ਕੋਟ ਪੈਂਟ ਵੀ ਇੱਥੋਂ ਮਿਲ ਜਾਣਗੇ। ਤੇ ਬਾਕੀ ਮਿੱਤਰੋ ਨਾਲ ਗਰਮੀਆਂ ਦੀ ਕਲੈਕਸ਼ਨ ਦੀ ਗੱਲ ਕਰ ਲਈਏ ਤੇ ਗਰਮੀਆਂ ਦੀ ਕਲੈਕਸ਼ਨ ਵੀ ਇਹਨਾਂ ਸਾਰਿਆਂ ਕੋਲ ਹੀ ਹੈਗੀ ਆ, ਸਾਰੀਆਂ ਹੀ। ਕੈਪਰੀਆਂ ਤੁਸੀਂ ਚੈੱਕ ਕਰ ਸਕਦੇ, ਕੈਪਰੀਆਂ ਦੇ ਡਿਜ਼ਾਈਨ, ਕਲਰ, ਕੱਪੜਾ ਸਾਰਾ ਹੀ ਵਧੀਆ ਵਾ। ਤੇ ਟੀ-ਸ਼ਰਟਾਂ ਵੀ ਚੈੱਕ ਕਰ ਲਿਆ, ਟੀ-ਸ਼ਰਟਾਂ ਵੀ ਮੈਂ ਕਹਿੰਦਾ ਪੂਰੀਆਂ ਓਕੇ ਆ, ਇੱਥੋਂ ਆ ਕੇ ਤੁਸੀਂ ਲੈ ਸਕਦੇ, ਸਾਰੇ ਕੱਪੜੇ ਅਵੇਲੇਬਲ ਹੁੰਦੇ ਆ। ਤੇ ਬਾਕੀ ਮੈਂ ਆਪਣੇ ਯਾਰ ਨੂੰ ਕੱਪੜੇ ਦਵਾ ਕੇ ਲੈ ਆਇਆ ਬਾਹਰ। ਜੇ ਤੁਹਾਨੂੰ ਵੀ ਕਿਸੇ ਨੂੰ ਚਾਹੀਦੀ ਆ, ਜਾਓ ਗੁਰਦਾਸਪੁਰ ਮੁਕੇਰੀਆਂ ਰੋਡ, ਛਾਬੜਾ ਕਲੈਕਸ਼ਨ ਹੱਬ। ਤੇ ਆ ਗਏ ਮਿੱਤਰੋ ਆਪਾਂ ਵਾਪਸ। ਤੇ ਬਾਕੀ ਮਿੱਤਰੋ ਜਿਹੜੀ ਮੈਂ ਕੱਲ੍ਹ ਬੁਝਾਰਤ ਪਾਈ ਸੀ, ਨਾ ਹਿੱਲੇ ਨਾ ਜੁੱਲੇ ਦਿਨ ਰਾਤ ਚੱਲੇ, ਮਿੱਤਰੋ ਸਾਰਿਆਂ ਨੇ ਜਵਾਬ ਦਿੱਤਾ ਸਹੀ ਆ, ਪਰ ਜਵਾਬ ਸਹੀ ਨਹੀਂ ਆ। ਇਹਦਾ ਜਵਾਬ ਮਿੱਤਰੋ ਹੈਗੀ ਆ ਸੜਕ, ਜਿਹੜੀ ਦਿਨ ਰਾਤ ਚੱਲਦੀ ਆ, ਨਾ ਹਿਲਦੀ ਆ ਨਾ ਜੁਲਦੀ ਆ ਬਸ। ਤੇ ਬਾਕੀ ਮਿੱਤਰੋ ਅਗਲੀ ਬੁਝਾਰਤ ਪਾਵਾਂਗੇ ਕੱਲ੍ਹ। ਵੀਡੀਓ ਨੂੰ ਕਰ ਦਿਓ ਸ਼ੇਅਰ। Okay, bye.